ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਤੁਹਾਡੇ ਨਾਲ ਅੱਜ ਪੰਜਾਬੀ ਵਿਰਸਾ ਚੈਨਲ ਤੇ ਰੂਬਰੂ ਹੋ ਰਿਹਾ ਜੀ। ਤਾਂ ਇੱਕ ਖਾਸ ਪ੍ਰੋਗਰਾਮ ਲੈ ਕੇ ਜਿਹੜਾ ਕਿ ਅਨਜਾਨਾ ਗਰੁੱਪ ਨੂੰ ਯੂਕੇ ਦੇ ਵਿੱਚ ਭੰਗੜੇ ਵਿੱਚ ਨੰਬਰ 1 ਮੰਨਿਆ ਗਿਆ। ਤਾਂ ਇਹ ਬ੍ਰੈਡਫੋਰਡ ਦਾ ਗਰੁੱਪ ਹੈ ਜੀ। ਸਾਨੂੰ ਬ੍ਰੈਡਫੋਰਡ ਸ਼ਹਿਰ ਹੈ ਯੂਕੇ ਦਾ, ਬ੍ਰੈਡਫੋਰਡ ਸਾਰੇ ਨੂੰ ਮਾਣ ਇਸ ਜਿੱਤ ਦਾ, ਭੰਗੜੇ ਦੀ ਜਿੱਤ ਦਾ ਜੀ। ਤਾਂ ਅਨਜਾਨਾ ਗਰੁੱਪ ਦੇ ਜਿਹੜੇ ਅਸੀਂ ਅੱਜ ਇੱਕ ਪ੍ਰੋਗਰਾਮ ਕਰਦੇ ਹਾਂ ਜਿਹੜਾ ਕਿ ਪਹਿਲਾਂ ਤਾਂ ਤੁਹਾਨੂੰ ਮੈਂ ਇਹਨਾਂ ਦਾ ਨਾਂ ਦੱਸਦਾ ਜੀ। ਇਹ ਜੀ ਆਪਣੇ ਹੈ ਜੀ ਸਤਪਾਲ ਪੌਲ ਜੀ। ਹਾਂਜੀ, ਇਹ ਸਤਪਾਲ ਪੌਲ ਚੰਦ ਇਹਨਾਂ ਦਾ ਨਾਂ ਜੀ। ਇਹਨਾਂ ਨੇ ਗਰੁੱਪ ਬਣਾਇਆ ਸੀ ਬੜੀ ਦੇਰ ਦੇਰ ਦਾ। ਤਾਂ ਇਹ ਅੱਜ ਇਹਨਾਂ ਨੂੰ 2025 ਦਾ ਯੂਕੇ ਵਿੱਚ ਭੰਗੜੇ ਦਾ ਅਵਾਰਡ ਮਿਲਿਆ, ਨੰਬਰ 1 ਹੈ ਜੀ। ਤਾਂ ਇਹ ਇਹਨਾਂ ਦਾ ਗਰੁੱਪ ਹੈ ਜੀ, ਅਨਜਾਨਾ ਮਿਊਜ਼ਿਕ ਟ੍ਰੈਡੀਸ਼ਨ ਪੰਜਾਬੀ ਫੋਕ ਗਰੁੱਪ। ਹਾਂਜੀ, ਇਹ ਕਾਫੀ ਇਹਨਾਂ ਨੇ ਇਹ ਪ੍ਰੋਗਰਾਮ ਕਰਦੇ ਸੀ, ਹੁਣ ਫੇਰ ਦੁਬਾਰਾ ਸ਼ੁਰੂ ਕਰਨਗੇ। ਤਾਂ ਜਿਹੜਾ ਇਹਨਾਂ ਨੂੰ ਅਵਾਰਡ ਮਿਲਿਆ ਸੀ ਤੇ ਇਹ ਹੈ ਜੀ ਉਹ Winners of UK Bhangra Award, Lifetime Achievement Award ਮਿਲਿਆ ਜੀ ਇਹਨਾਂ ਨੂੰ। ਤਾਂ ਹੁਣ ਮੈਂ ਇਹਨਾਂ ਦੇ ਬਹੁਤ ਇਸ ਪ੍ਰੋਗਰਾਮ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬ੍ਰੈਡਫੋਰਡ 'ਚ, ਕਾਫੀ ਗਾਣੇ ਗਾਏ ਸੀ ਜਿਹੜੇ ਕਿ ਮੈਂ ਦੋ ਦੋ ਗਾਣੇ ਹਰ ਵਾਰ ਪਾਉਂਦਾ ਜੀ। ਤਾਂ ਐਤਕੀ ਫਿਰ ਦੋ ਹੋਰ ਗਾਣੇ ਜੀ, ਇਹ ਵੀ ਤੁਸੀਂ ਸੁਣੋ ਜੀ। ਹਾਂਜੀ, ਤਾਂ ਮੈਂ ਤੁਹਾਨੂੰ ਹੁਣੇ ਹੁਣੇ ਪਾਉਂਦਾ ਜੀ ਇਹਨਾਂ ਦੇ ਗਾਣੇ। ਹਾਂਜੀ, ਲਓ ਜੀ, ਇਹਨਾਂ ਦੇ ਗਾਣੇ ਸੁਣੋ ਤੁਸੀਂ। ਤਾਂ
ਓ ਯਾਰਾਂ ਦਾ ਟਰੱਕ ਬੱਲੀਏ। ਇੱਕ ਥਾਂ ਤੋਂ ਮਾਲ ਚੱਕ ਕੇ ਦੂਜੀ ਥਾਂ ਤੇ ਲਾ ਦਿਆਂ, ਦੇਸ਼ ਦੀ ਤਰੱਕੀ ਵਿੱਚ ਨਿੱਤ ਹਿੱਸਾ ਪਾ ਦਿਆਂ। ਇੱਕ ਥਾਂ ਤੋਂ ਮਾਲ ਚੱਕ ਕੇ ਦੂਜੀ ਥਾਂ ਤੇ ਲਾ ਦਿਆਂ, ਉਹ ਦੇਸ਼ ਦੀ ਤਰੱਕੀ ਵਿੱਚ ਨਿੱਤ ਹਿੱਸਾ ਪਾ ਦਿਆਂ। ਉਹ ਪੈਸਾ ਹੱਕ ਦਾ, ਮੈਂ ਕਿਹਾ ਹੱਕ ਦਾ, ਉਹ ਪੈਸਾ ਹੱਕ ਦਾ ਡਰਾਈਵਰ ਕਮਾਵੇ, ਉਹ ਯਾਰਾਂ ਦਾ ਟਰੱਕ ਬੱਲੀਏ। ਜੀਟੀ ਰੋਡ ਤੇ, ਜੀਟੀ ਰੋਡ ਤੇ ਦੁਹਾਈਆਂ ਪਾਵੇ, ਉਹ ਯਾਰਾਂ ਦਾ ਟਰੱਕ ਬੱਲੀਏ। ਹਾਂ ਬਈ 007, ਹੈਲੋ।
ਹੇਮਾ ਮਾਲਣੀ ਦੀ ਫੋਟੋ ਸ਼ੀਸ਼ੇ ਨਾਲ ਲਾਈ ਨੀ, ਉਹ ਦੇਖ ਲਿਆ ਜਦੋਂ ਕਿਤੇ ਤੇਰੀ ਯਾਦ ਆਈ ਨੀ। ਹੇਮਾ ਮਾਲਣੀ ਦੀ ਫੋਟੋ ਸ਼ੀਸ਼ੇ ਨਾਲ ਲਾਈ ਨੀ, ਉਹ ਦੇਖ ਲਿਆ ਜਦੋਂ ਕਿਤੇ ਤੇਰੀ ਯਾਦ ਆਈ ਨੀ। ਉਹ ਚੇਤਾ ਤੇਰਾ ਨਾ, ਮੈਂ ਕਿਹਾ ਤੇਰਾ ਨਾ, ਚੇਤਾ ਤੇਰਾ ਨਾ ਡਰਾਈਵਰ ਭੁਲਾਵੇ, ਹੋ ਯਾਰਾਂ ਦਾ ਟਰੱਕ ਬੱਲੀਏ। ਜੀਟੀ ਰੋਡ ਤੇ, ਜੀਟੀ ਰੋਡ ਤੇ ਦੁਹਾਈਆਂ ਪਾਵੇ, ਹੋ ਯਾਰਾਂ ਦਾ ਟਰੱਕ ਬੱਲੀਏ। ਇੱਕ ਥਾਂ ਤੋਂ ਮਾਲ ਚੱਕ ਕੇ ਦੂਜੀ ਥਾਂ ਤੇ ਲਾ ਦਿਆਂ, ਦੇਸ਼ ਦੀ ਤਰੱਕੀ ਵਿੱਚ ਨਿੱਤ ਹਿੱਸਾ ਪਾ ਦਿਆਂ। ਉਹ ਪੈਸਾ ਹੱਕ ਦਾ, ਮੈਂ ਕਿਹਾ ਹੱਕ ਦਾ, ਪੈਸਾ ਹੱਕ ਦਾ ਡਰਾਈਵਰ ਕਮਾਵੇ, ਹੋ ਯਾਰਾਂ ਦਾ ਟਰੱਕ ਬੱਲੀਏ। ਜੀਟੀ ਰੋਡ ਤੇ, ਜੀਟੀ ਰੋਡ ਤੇ ਦੁਹਾਈਆਂ ਪਾਵੇ, ਹੋ ਯਾਰਾਂ ਦਾ ਟਰੱਕ ਬੱਲੀਏ, ਹੋ ਯਾਰਾਂ ਦਾ ਟਰੱਕ ਬੱਲੀਏ, ਹੋ ਯਾਰਾਂ ਦਾ ਟਰੱਕ ਬੱਲੀਏ। ਮੈਂ ਪਾਸੇ ਹਟ ਜਾ, ਉਹ ਪਾਸੇ ਹਟ ਜਾ ਵਿਸ਼ਨੇ ਕੋਰੇ, ਨੀ ਤੇਰੇ ਜੱਟ ਨੇ ਬੁਲਾਉਣੇ ਬੱਕਰੇ ਬੱਕਰੇ। ਪਾਸੇ ਹਟ ਜਾ ਵਿਸ਼ਨੇ ਕੋਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਪਾਸੇ ਹਟ ਜਾ ਵਿਸ਼ਨੇ ਕੋਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਜੇਕਰ ਹਟੀ ਹਟਾਈ, ਜਰਾ ਸੁਣਨਾ ਜੀ, ਜੇਕਰ ਹਟੀ ਹਟਾਈ ਨਾ, ਤੇਰੇ ਕਰ ਦੂੰ 17 ਡੱਕਰੇ। ਪਾਸੇ ਹਟ ਜਾ ਵਿਸ਼ਨੇ ਕੋਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਉਹ ਪਾਸੇ ਹਟ ਜਾ ਵਿਸ਼ਨੇ ਕੋਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਉਹ ਗੁੱਸਾ ਮੈਨੂੰ ਨੀ, ਗੁੱਸਾ ਮੈਨੂੰ ਕਈ ਦਿਨਾਂ ਦਾ, ਲੋਕੀ ਕਹਿਣ ਸ਼ਰਾਬੀ ਨੀ।
ਲੋਕੀ ਕਹਿਣ ਸ਼ਰਾਬੀ, ਲੋਕੀ ਕਹਿਣ ਸ਼ਰਾਬੀ।
ਹੋ ਨਾ ਲਹੂ ਦੇ ਧਰਤੀ ਦਾ ਰੰਗ ਕਾਹਤੋਂ ਅੱਜ ਗੁਲਾਬੀ ਨੀ।
ਅੱਜ ਗੁਲਾਬੀ, ਅੱਜ ਗੁਲਾਬੀ।
ਅੱਜ ਸਾਰੇ ਦੇਖ ਲਊ, ਅੱਜ ਮੈਂ ਸਾਰੇ ਦੇਖ ਲਊ, ਸੋਹਣੀਏ ਕੀ ਮਾੜੇ ਕੀ ਤਕੜੇ। ਪਾਸੇ ਹਟ ਜਾ ਵਿਸ਼ਨ ਕੋਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਪਾਸੇ ਹਟ ਜਾ ਵਿਸ਼ਨ ਕੋਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ।
ਉਹ ਸੀਰੇ ਦਾ ਮੁਕਤੀ ਪੀ ਕੇ ਸਲੀ ਭਾਈ, ਉਹ ਸੀਰੇ ਦਾ ਕੁੱਟ ਪੀ ਕੇ ਲੋਕੀ ਕੱਢਦੇ ਫਿਰਦੇ ਗਾਲਾਂ ਨੀ।
ਕੱਢਦੇ ਫਿਰਦੇ ਗਾਲਾਂ ਨੀ, ਕੱਢਦੇ ਫਿਰਦੇ ਗਾਲਾਂ ਨੀ।
ਉਹ ਗਲੀਆਂ ਦੇ ਵਿੱਚ ਲੰਘਣਾ ਮੁਸ਼ਕਲ ਹੋ ਜਾਣ ਜਦੋਂ ਤਕਾਲਾਂ ਨੀ।
ਹੋ ਜਾਏ ਜਦੋਂ ਟਿਕਾਣਾ ਨੀ, ਹੋ ਜਾਏ ਜਦੋਂ ਟਿਕਾਣਾ ਨੀ।
ਮਾਰੀ ਜਾਊਂ ਜਾਂ ਮਾਰੂ, ਮਾਰੀ ਜਾਊਂ ਜਾਂ ਮਾਰੂ ਨੀ ਜੱਟ ਨੂੰ ਜਿਹੜਾ ਗਲੀ ਦੇ ਵਿੱਚ ਟੱਕਰੇ। ਪਾਸੇ ਹਟ ਜਾ ਬਿਸ਼ਨੇ ਕੁਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਪਾਸੇ ਹਟ ਜਾ ਬਿਸ਼ਨੇ ਕੁਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਨੀ ਮੋਰਾਂ ਦੇ ਵਿੱਚ ਵੱਜ ਗਿਆ ਖੁੰਡਾ, ਕੱਢ ਦਊਗਾ ਵੱਟ ਸਾਰੇ ਨੀ।
ਕੱਢ ਦੂੰਗਾ ਵੱਟ ਸਾਰੇ ਨੀ, ਕੱਢ ਦੂੰਗਾ ਵੱਟ ਸਾਰੇ ਨੀ।
ਉਹ ਕਣਕ ਮਟਾਲੀ ਵਾਲੇ ਨੇ ਮੈਨੂੰ ਦੇਖ ਕੰਗੂਰੇ ਮਾਰੇ ਨੀ।
ਦੇਖ ਕੰਗੂਰੇ ਮਾਰੇ ਨੀ, ਦੇਖ ਕੰਗੂਰੇ ਮਾਰੇ ਨੀ।
ਬਦਲਾਂ ਨੂੰ ਸੱਤ ਪਾਰ ਕੁੜੇ, ਬਦਲਾਂ ਨੂੰ ਸੱਤ ਪਾਰ ਕੁੜੇ, ਨਾ ਟੁੱਟ ਜਾਈ ਬਾਂਸ ਦੀ ਲੱਕੜੇ।
ਪਾਸੇ ਹਟ ਜਾ ਬਿਸ਼ਨ ਕੁਰੇ, ਨੀ ਤੇਰੇ ਜੱਟ ਨੇ ਬਣਾਉਣੇ ਬੱਕਰੇ। ਪਾਸੇ ਹਟ ਜਾ ਬਿਸ਼ਨ ਕੁਰੇ, ਨੀ ਤੇਰੇ ਜੱਟ ਨੇ ਬਣਾਉਣੇ ਬੱਕਰੇ।
ਪਾਸੇ ਹਟ ਜਾ ਬਿਸ਼ਨੀ ਕੁਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਜੇਕਰ ਹਟੀ ਹਟਾਈ ਨਾ, ਤੇਰੇ ਕਰ ਦਊਂ 17 ਡੱਕਰੇ। ਪਾਸੇ ਹਟ ਜਾ ਬਿਸ਼ਨੀ ਕੁਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ। ਉਹ ਤੇਰੇ ਜੱਟ ਨੇ ਬੁਲਾਉਣੇ ਬੱਕਰੇ, ਤੇਰੇ ਜੱਟ ਨੇ ਬੁਲਾਉਣੇ ਬੱਕਰੇ।